ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ ਅਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ Subscribe ਕੀਤਾ ਹੋਇਆ ਉਹਨਾਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਜੀ। ਇੱਕ ਆਪਣੇ ਸਬਸਕ੍ਰਾਈਬਰ ਨੇ ਸਤਪਾਲ ਬਰਾੜ ਜੀ, ਉਹਨਾਂ ਨੇ ਮੈਨੂੰ ਦੋ ਵਾਰ ਪਹਿਲਾਂ ਕਿਹਾ ਸੀ ਕਿ ਸਾਡਾ ਨਾਮ ਬੋਲਿਓ। ਮੈਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਉਹਨਾਂ ਦਾ ਨਾਮ ਬੋਲਿਆ ਸੀ, ਸ਼ਾਇਦ ਉਹਨਾਂ ਨੇ ਕੱਲ੍ਹ ਵਾਲੀ ਕਹਾਣੀ ਨਹੀਂ ਸੁਣੀ ਤੇ ਅੱਜ ਫੇਰ ਉਹਨਾਂ ਨੇ ਮਿੱਠਾ ਜਿਹਾ ਉਲਾਂਭਾ ਦਿੱਤਾ ਕਿ ਬੇਟਾ ਤੁਸੀਂ ਸਾਡਾ ਨਾਮ ਨਹੀਂ ਬੋਲਦੇ। ਹਾਂਜੀ ਸਤਪਾਲ ਬਰਾੜ ਜੀ, ਮੈਂ ਸਪੈਸ਼ਲੀ ਇੱਕ ਗੱਲ ਮੈਂਸ਼ਨ ਵੀ ਕੀਤੀ ਸੀ ਕਿ ਪਤਾ ਨਹੀਂ ਇਹ ਅੰਕਲ ਨੇ ਜਾਂ ਆਂਟੀ ਨੇ ਕਿ ਬੇਟਾ ਜੀ ਕਹਿ ਕੇ ਕਮੈਂਟ ਕਰਦੇ ਆ, ਪਰ ਤੁਹਾਡੀ ਜਿਹੜੀ ਆਈਡੀ ਆ ਉਹਦੇ ਜਿਹੜਾ ਨਾਮ ਆ ਉਹਦੇ ਨਾਲ ਨਾ ਸਿੰਘ ਲੱਗਿਆ ਨਾ ਕੌਰ, ਇਸ ਕਰਕੇ ਮੈਨੂੰ ਇਹ ਚੀਜ਼ ਦਾ ਪਤਾ ਨਹੀਂ ਲੱਗਿਆ। ਤੇ ਮੈਂ ਇਹ ਸਪੈਸ਼ਲੀ ਕਿਹਾ ਸੀ ਕਿ ਸਤਪਾਲ ਬਰਾੜ ਜੀ ਪਤਾ ਨਹੀਂ ਅੰਕਲ ਨੇ ਕਿ ਆਂਟੀ ਨੇ, ਤੇ ਵੀ ਉਹ ਮੈਨੂੰ ਬਹੁਤ ਸਪੋਰਟ ਕਰਦੇ ਆ। ਚਲੋ ਫਿਰ ਵੀ ਜੇ ਤੁਸੀਂ ਕੱਲ੍ਹ ਨਹੀਂ ਸੁਣਿਆ ਤਾਂ ਅੱਜ ਸੁਣ ਲਵੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਵੈਸੇ ਤਾਂ ਮੇਰੇ ਸਾਰੇ ਸਬਸਕ੍ਰਾਈਬਰ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਤੁਹਾਡੇ ਸਪੋਰਟ ਸਦਕਾ ਹੀ ਜਿਹੜੀ ਮੈਂ ਇੱਥੇ ਕਹਾਣੀ ਲੈ ਕੇ ਆਉਣੀ ਆ। ਜਦੋਂ ਤੁਸੀਂ ਸੁਣਦੇ ਹੋ ਤੇ ਫੀਡਬੈਕ ਦਿੰਦੇ ਹੋ, ਵਧੀਆ ਵਧੀਆ ਕਮੈਂਟ ਕਰਦੇ ਹੋ, ਫਿਰ ਮੈਨੂੰ ਹੋਰ ਵੀ ਹੌਸਲਾ ਹੁੰਦਾ। ਭਾਵੇਂ ਮੇਰਾ ਲਾਈਫ ਰੂਟੀਨ ਜਿੰਨਾ ਮਰਜ਼ੀ ਬਿਜ਼ੀ ਹੋਵੇ, ਪਰ ਮੈਂ ਕਹਾਣੀ ਵਾਸਤੇ ਸਮਾਂ ਹਰ ਹਾਲਤ ਦੇ ਵਿੱਚ ਕੱਢਦੀ ਹਾਂ। ਇਸ ਕਰਕੇ ਚੈਨਲ ਨੂੰ ਕਿਰਪਾ ਕਰਕੇ ਇੱਦਾਂ ਹੀ ਸਪੋਰਟ ਰੱਖਿਓ, ਤੁਹਾਡੇ ਸਪੋਰਟ ਨਾਲ ਹੀ ਮੇਰਾ ਹੌਸਲਾ ਵੱਧਦਾ। ਆਪਣੀ ਅੱਜ ਦੀ ਕਹਾਣੀ ਆ, ਤਲਾਕ ਦੇ ਬਾਅਦ ਪਤੀ ਪਤਨੀ ਇੱਕ ਟ੍ਰੇਨ ਦੇ ਵਿੱਚ ਮਿਲਦੇ ਆ ਤੇ ਅੱਗੇ ਉਹਦਾ ਕੀ ਅੰਜਾਮ ਹੁੰਦਾ। ਤੁਸੀਂ ਪੂਰੀ ਕਹਾਣੀ ਨਾਲ ਜੁੜੇ ਰਹੋ, ਕਹਾਣੀ ਬਹੁਤ ਸੋਹਣੀ ਆ। ਰਕੇਸ਼ ਤੇ ਸੀਮਾ ਦਾ ਵਿਆਹ ਹੁੰਦਾ। ਜਿਹੜਾ ਰਕੇਸ਼ ਹੁੰਦਾ ਉਹ ਜ਼ਿਆਦਾ ਸ਼ਰਾਬ ਪੀਂਦਾ ਹੁੰਦਾ ਤੇ ਘਰ ਦੇ ਵਿੱਚ ਉਹਦਾ ਭਰਾ, ਭਾਬੀ ਤੇ ਉਹਦੇ ਮਾਂ ਬਾਊ ਜੀ ਰਹਿੰਦੇ ਆ। ਜਦੋਂ ਰਕੇਸ਼ ਦਾ ਸੀਮਾ ਨਾਲ ਵਿਆਹ ਹੁੰਦਾ, 2-4 ਮਹੀਨੇ ਤੱਕ ਤਾਂ ਉਹਨਾਂ ਦਾ ਰਿਸ਼ਤਾ ਠੀਕ ਰਹਿੰਦਾ, ਪਰ ਜਦੋਂ ਸੀਮਾ ਹਨਾ ਰਕੇਸ਼ ਨੂੰ ਕਹਿੰਦੀ ਆ ਕਿ ਆਪਣਾ ਵਿਆਹ ਹੋਇਆ, ਇਹ ਤੁਹਾਡੀ ਜ਼ਿੰਮੇਵਾਰੀ ਬਣਦੀ ਆ ਕਿ ਮੈਨੂੰ ਕਿਸੇ ਵੀ ਚੀਜ਼ ਦੀ ਲੋੜ ਆ ਤਾਂ ਤੁਸੀਂ ਮੇਰੇ ਸ਼ੌਂਕ ਪੂਰੇ ਕਰੋ। ਪਰ ਜਿਹੜਾ ਰਕੇਸ਼ ਹੁੰਦਾ ਉਹਨੂੰ ਆਪਣੀ ਸ਼ਰਾਬ ਦੀ ਲਤ ਤੋਂ ਹੀ ਵਿਹਲ ਨਹੀਂ ਮਿਲਦੀ, ਜਿਸ ਕਰਕੇ ਜਦੋਂ ਵੀ ਸੀਮਾ ਕੋਈ ਡਿਮਾਂਡ ਕਰਦੀ ਆ ਤਾਂ ਰਕੇਸ਼ ਆ ਜਿਹੜਾ ਉਹਦੇ ਨਾਲ ਲੜਾਈ ਝਗੜਾ ਕਰਦਾ ਤੇ ਉਹਦੀ ਕੁੱਟਮਾਰ ਵੀ ਕਰਦਾ। ਭਾਵੇਂ ਕਿ ਰਕੇਸ਼ ਦਾ ਸਾਰਾ ਪਰਿਵਾਰ ਸੀਮਾ ਦੀ ਸਪੋਰਟ ਕਰਦਾ ਸੀ, ਪਰ ਜਿਸ ਘਰ ਦੇ ਵਿੱਚ ਪਤੀ ਆਪਣੀ ਪਤਨੀ ਦੀ ਕਦਰ ਨਾ ਕਰੇ ਤਾਂ ਉਹ ਘਰ ਵੀ ਪਤਨੀ ਨੂੰ ਖਾਣ ਨੂੰ ਆਉਂਦਾ। ਪਰ ਫਿਰ ਵੀ ਉਹਨੇ ਕਦੇ ਗਿਲਾ ਸ਼ਿਕਵਾ ਨਹੀਂ ਕੀਤਾ ਸੀ। ਉਹ ਸੋਚਦੀ ਸੀ ਕਿ ਚਲੋ ਜੋ ਕੁਛ ਮੇਰੀ ਕਿਸਮਤ ਦੇ ਵਿੱਚ ਲਿਖਿਆ ਸੀ ਉਹ ਹੋ ਗਿਆ। ਇਸੇ ਕਸ਼ਮਕਸ਼ ਦੇ ਚੱਲਦਿਆਂ ਜਿਹੜਾ ਰਕੇਸ਼ ਆ, ਉਹ ਸੀਮਾ ਨੂੰ ਕਹਿੰਦਾ ਕਿ ਮੈਂ ਤੈਨੂੰ ਰੱਖਣਾ ਨਹੀਂ ਚਾਹੁੰਦਾ, ਕਿ ਮੈਂ ਤੇਰਾ ਖਰਚਾ ਨਹੀਂ ਚੱਕ ਸਕਦਾ, ਇਸ ਕਰਕੇ ਮੈਂ ਤੈਨੂੰ ਤਲਾਕ ਦੇਣਾ ਚਾਹੁੰਦਾ। ਸੀਮਾ ਨੇ ਬਹੁਤ ਮਿੰਨਤਾਂ ਕੀਤੀਆਂ ਕਿ ਰਕੇਸ਼ ਨਹੀਂ, ਵੀ ਆਪਾਂ ਜਦੋਂ ਫੇਰੇ ਲਏ ਆ ਤਾਂ ਆਪਾਂ ਇੱਕ ਦੂਜੇ ਨਾਲ ਜਿਉਣ ਮਰਨ ਦੇ ਹਨਾ ਵਾਅਦੇ ਕੀਤੇ ਆ, ਦੁੱਖ ਸੁੱਖ ਵਿੱਚ ਸਾਥ ਨਿਭਾਉਣ ਦੇ ਵਾਅਦੇ ਕੀਤੇ ਆ, ਵੀ ਹੁਣ ਤੁਸੀਂ ਇੱਦਾਂ ਮੈਨੂੰ ਤਲਾਕ ਨਹੀਂ ਦੇ ਸਕਦੇ, ਵੀ ਮੈਂ ਤਲਾਕ ਨਹੀਂ ਦੇਣਾ ਚਾਹੁੰਦੀ। ਉਹ ਕਹਿੰਦਾ ਵੀ ਮੈਂ ਤੇਰਾ ਖਰਚਾ ਨਹੀਂ ਉਠਾ ਸਕਦਾ, ਨਾ ਮੇਰੇ ਤੋਂ ਤੇਰੀਆਂ ਲੋੜਾਂ ਪੂਰੀਆਂ ਹੁੰਦੀਆਂ, ਇਸ ਕਰਕੇ ਮੈਨੂੰ ਤਲਾਕ ਚਾਹੀਦਾ। ਜਦੋਂ ਉਹਨੇ ਪੂਰੇ 6 ਮਹੀਨੇ ਤਲਾਕ ਦੀ ਰੱਟ ਲਾਈ ਰੱਖੀ, ਤਲਾਕ ਤੋਂ ਬਿਨਾਂ ਉਹ ਕੋਈ ਗੱਲ ਹੀ ਨਹੀਂ ਕਰਦਾ ਸੀ, ਤਾਂ ਜਿਹੜੀ ਸੀਮਾ ਸੀ ਉਹਨੇ ਵੀ ਅੱਕ ਕੇ ਰਕੇਸ਼ ਨੂੰ ਤਲਾਕ ਦਿੱਤਾ। ਤਲਾਕ ਹੋ ਜਾਂਦਾ। ਜਿਹੜਾ ਰਕੇਸ਼ ਆ ਉਹ ਜ਼ਿਆਦਾ ਸ਼ਰਾਬ ਪੀਂਦਾ। ਪਹਿਲਾਂ ਉਹ ਆਪਣੀ ਪਤਨੀ ਦੀ ਕੁੱਟਮਾਰ ਕਰਦਾ ਸੀ, ਉਸ ਤੋਂ ਬਾਅਦ ਉਹ ਆਪਣੀ ਮਾਂ ਤੇ ਭਰਾ ਭਾਬੀ ਨਾਲ ਵੀ ਲੜਦਾ ਰਹਿੰਦਾ ਸੀ, ਜਿਸ ਕਰਕੇ ਉਹਦੀ ਮਾਂ ਨੇ ਉਹਨੂੰ ਆਪਣੇ ਘਰ ਦੇ ਵਿੱਚੋਂ ਕੱਢ ਦਿੱਤਾ, ਬੇਦਖਲ ਕਰ ਦਿੱਤਾ। ਤੇ ਉਧਰ ਜਿਹੜੀ ਸੀਮਾ ਹੁੰਦੀ ਆ, ਸੀਮਾ ਨੂੰ ਆਪਣੇ ਪਤੀ ਤੋਂ ਵੱਖ ਹੋਣ ਦਾ ਕਾਫੀ ਗਮ ਹੁੰਦਾ, ਪਰ ਫਿਰ ਵੀ ਉਹ ਕਿਸੇ ਪ੍ਰਾਈਵੇਟ ਸਕੂਲ ਦੇ ਵਿੱਚ ਨੌਕਰੀ ਕਰਦੀ ਰਹਿੰਦੀ ਆ। ਇਸ ਘਟਨਾ ਨੂੰ 4 ਸਾਲ ਬੀਤ ਜਾਂਦੇ ਆ ਤੇ ਰਕੇਸ਼ ਕਾਨਪੁਰ ਤੋਂ ਦਿੱਲੀ ਜਾ ਰਿਹਾ ਹੁੰਦਾ ਤੇ ਉਹ ਉੱਪਰਲੀ ਸੀਟ ਦੇ ਉੱਪਰ ਬੈਠਾ ਹੁੰਦਾ, ਰਿਜ਼ਰਵ ਕਰਾਈ ਹੁੰਦੀ ਆ ਸੀਟ। ਤੇ ਉਹ ਨਾ ਜਦੋਂ ਆਪਣੀ ਸੀਟ ਤੋਂ ਹੇਠਾਂ ਉਤਰਦਾ ਕਿ ਮੈਂ ਵਾਸ਼ਰੂਮ ਵਗੈਰਾ ਜਾ ਆਵਾਂ, ਤਾਂ ਉਹ ਇੱਕ ਵਾਰ ਉਤਰ ਕੇ ਜਦੋਂ ਚਲਿਆ ਜਾਂਦਾ ਉੱਧਰ ਨੂੰ, ਤਾਂ ਉਹਦੇ ਦਿਮਾਗ ਦੇ ਵਿੱਚ ਇੱਕ ਗੱਲ ਆਉਂਦੀ ਆ ਵੀ ਜਿਹੜੀਆਂ ਔਰਤਾਂ ਹੇਠਾਂ ਬੈਠੀਆਂ ਸੀ ਸੀਟ 'ਤੇ, ਜਿੱਥੋਂ ਦੀ ਉਹ ਲੰਘ ਕੇ ਆਇਆ, ਤੇ ਉਹਦੇ ਵਿੱਚੋਂ ਇੱਕ ਚਿਹਰਾ ਵੀ ਮੈਂ ਕਿਤੇ ਵੇਖਿਆ ਲੱਗਦਾ। ਤੇ ਉਹ ਨਾ ਉਹ ਚੀਜ਼ ਸੋਚਦਾ ਸੋਚਦਾ ਵਾਸ਼ਰੂਮ ਕਰਕੇ ਜਦੋਂ ਦੁਬਾਰਾ ਆਉਂਦਾ ਤੇ ਉਹ ਆਪਣੀ ਉੱਪਰ ਸੀਟ ਦੇ ਉੱਪਰ ਚੜ੍ਹਨ ਲੱਗਦਾ ਤੇ ਉਹ ਫਿਰ ਉਹਨਾਂ ਔਰਤਾਂ ਵੱਲ ਧਿਆਨ ਨਾਲ ਵੇਖਦਾ, ਤਾਂ ਇੱਕ ਬਹੁਤ ਦੁਬਲੀ ਪਤਲੀ ਔਰਤ ਆ ਜਿਹੜੀ ਉਹ ਬੈਠੀ ਹੁੰਦੀ ਆ। ਤੇ ਰਕੇਸ਼ ਨੂੰ ਇਹ ਪਤਾ ਲੱਗਦਾ ਕਿ ਉਹ ਸੀਮਾ ਜਿਹੜੀ ਉਹਦੀ ਤਲਾਕਸ਼ੁਦਾ ਪਤਨੀ ਆ। ਤੇ ਉਹ ਹੈਰਾਨ ਹੋ ਜਾਂਦਾ ਵੀ ਇਹ ਉਹੀ ਸੀਮਾ, ਜਦੋਂ ਉਹਦਾ ਵਿਆਹ ਹੋਇਆ ਸੀ ਸੀਮਾ ਨਾਲ ਤਾਂ ਉਹਦੀ ਸਿਹਤ ਕਿੰਨੀ ਸੋਹਣੀ ਸੀ ਤੇ ਉਹ ਵੈਸੇ ਵੀ ਕਿੰਨੀ ਸੋਹਣੀ ਸੀ, ਵੀ ਹੁਣ ਇਹਦੀ ਇਹ ਹਾਲਤ ਕਿਵੇਂ ਹੋ ਗਈ। ਉਹਨੂੰ ਥੋੜ੍ਹੀ ਸ਼ਰਮ ਵੀ ਆਉਂਦੀ ਆ ਕਿ ਮੈਂ ਇਹਨੂੰ ਬੁਲਾਵਾਂ ਕਿਵੇਂ, ਪਰ ਉਹ ਚਾਹੁੰਦਾ ਵੀ ਹੁੰਦਾ ਕਿ ਮੈਂ ਇਹਨੂੰ ਪੁੱਛਾਂ ਕਿ ਇਹਦੀ ਹਾਲਤ ਇਹ ਕਿਵੇਂ ਹੋ ਗਈ। ਚਲੋ ਉਹ ਨਾ ਤੁਰੰਤ ਹੀ ਆਪਣੀ ਸੀਟ ਤੋਂ ਹੇਠਾਂ ਉਤਰ ਆਉਂਦਾ ਤੇ ਹੇਠਾਂ ਉਤਰ ਕੇ ਉਹ ਸੀਮਾ ਕੋਲ ਖੜ੍ਹਦਾ ਤੇ ਉਹਨੂੰ ਕਹਿੰਦਾ ਕਿ ਤੁਸੀਂ ਸੀਮਾ ਹੋ? ਉਹ ਉੱਪਰ ਵੇਖਦੀ ਆ ਤੇ ਉਹ ਕਹਿੰਦੀ, ਰਕੇਸ਼ ਤੁਸੀਂ? ਉਹ ਕਹਿੰਦਾ, ਹਾਂਜੀ ਮੈਂ। ਤੇ ਕਹਿੰਦਾ ਵੀ ਜੇ ਤੁਹਾਡੀ ਇਜਾਜ਼ਤ ਹੋਵੇ ਤਾਂ ਮੈਂ ਤੁਹਾਡੇ ਕੋਲ ਬੈਠ ਸਕਦਾ। ਤਾਂ ਜਿਹੜੀ ਸੀਮਾ ਦੇ ਨਾਲ ਔਰਤ ਬੈਠੀ ਹੁੰਦੀ ਆ, ਉਹ ਉੱਠ ਕੇ ਦੂਸਰੀ ਸੀਟ 'ਤੇ ਚਲੀ ਜਾਂਦੀ ਆ ਤੇ ਜਿਹੜਾ ਰਕੇਸ਼ ਹੁੰਦਾ ਉਹ ਸੀਮਾ ਕੋਲ ਬੈਠ ਜਾਂਦਾ। ਉਹ ਇੱਕ ਦੂਜੇ ਵੱਲ ਵੇਖਦੇ ਆ ਹਨਾ, ਤੇ ਜਿਹੜਾ ਰਕੇਸ਼ ਆ ਉਹ ਆਪਣੀ ਪਤਨੀ ਨੂੰ ਪੁੱਛਦਾ, ਤਲਾਕਸ਼ੁਦਾ ਪਤਨੀ ਨੂੰ, ਕਿ ਸੀਮਾ ਤੇਰੀ ਇਹ ਹਾਲਤ ਕਿੱਦਾਂ ਹੋ ਗਈ? ਉਹ ਕਹਿੰਦੀ ਵੀ ਤੁਹਾਨੂੰ ਅੱਜ ਮੇਰਾ ਫਿਕਰ ਕਿਵੇਂ ਜਾਗ ਗਿਆ ਆ? ਉਹ ਕਹਿੰਦਾ ਵੀ ਨਹੀਂ, ਮੇਰੇ ਸਵਾਲ ਦਾ ਜਵਾਬ ਦਿਓ, ਵੀ ਤੂੰ ਤਾਂ ਇੰਨੀ ਸੋਹਣੀ ਸੁਨੱਖੀ ਤੇ ਸਿਹਤ ਤੇਰੀ ਵਧੀਆ ਸੀ, ਵੀ ਹੁਣ ਤਾਂ ਤੂੰ ਜਮੀ ਸੁੱਕ ਕੇ ਹਨਾ ਵੀ ਤੀਲੀ ਵਰਗੀ ਹੋ ਗਈ।
ਉਹ ਕਹਿੰਦੀ ਵੀ ਜਦੋਂ ਆਪਣਾ ਤਲਾਕ ਹੋਇਆ, ਜਿਹੜੀ ਤਲਾਕ ਦੀ ਮੰਗ ਸੀ ਉਹ ਮੇਰੀ ਨਹੀਂ ਸੀ, ਉਹ ਤੁਹਾਡੀ ਸੀ, ਵੀ ਮੈਂ ਤੁਹਾਡੇ ਤੋਂ ਦੂਰ ਨਹੀਂ ਹੋਣਾ ਚਾਹੁੰਦੀ ਸੀ। ਵੀ ਤੁਹਾਡੇ ਨਾਲ ਤਲਾਕ ਹੋਣ ਤੋਂ ਬਾਅਦ ਮੈਨੂੰ ਇੰਨਾ ਗਮ ਲੱਗਿਆ ਕਿ ਵੀ ਮੈਂ ਉਵੇਂ ਹੀ ਖਾਂਦੀ ਪੀਂਦੀ ਹਾਂ, ਉਵੇਂ ਹੀ ਸਾਰਾ ਮੇਰਾ ਲਾਈਫ ਰੂਟੀਨ ਆ, ਪਰ ਮੇਰੀ ਸਿਹਤ ਆ ਦਿਨੋਂ ਦਿਨ ਘਟਦੀ ਜਾ ਰਹੀ ਆ, ਵੀ ਮੈਨੂੰ ਖੁਦ ਨੂੰ ਵੀ ਸਮਝ ਨਹੀਂ ਆਉਂਦੀ। ਚਲੋ ਉਸ ਤੋਂ ਬਾਅਦ ਉਹ ਗੱਲਾਂ ਬਾਤਾਂ ਸ਼ੁਰੂ ਕਰਦੇ ਆ। ਉਹ ਪੁੱਛਦਾ ਕਿ ਅੰਮਾ ਬਾਊ ਜੀ ਦਾ ਕੀ ਹਾਲ ਆ? ਉਹ ਕਹਿੰਦੀ ਵੀ ਅੰਮਾ ਠੀਕ ਨੇ, ਤੇ ਬਾਊ ਇੱਧਰਲੇ ਮੰਮੀ ਡੈਡੀ ਦਾ ਕੀ ਹਾਲ ਆ, ਆਪਣੇ ਮਾਂ ਬਾਊ ਜੀ? ਉਹ ਕਹਿੰਦਾ ਵੀ ਬਾਬੂ ਜੀ ਠੀਕ ਨੇ, ਪਰ ਮਾਂ ਜੀ ਦੀ ਜਿਹੜੀ ਹਾਲਤ ਆ ਉਹ ਠੀਕ ਨਹੀਂ ਹੈਗੀ। ਤੇਰੇ ਜਾਣ ਤੋਂ ਬਾਅਦ ਉਹਨੇ ਬਹੁਤ ਗਮ ਕੀਤਾ, ਉਹਨੇ ਬਹੁਤ ਆਪਣੇ ਆਪ ਨੂੰ ਕੋਸਿਆ ਕਿ ਜੇ ਸ਼ਾਇਦ ਉਹ ਮੇਰਾ ਵਿਆਹ ਤੇਰੇ ਨਾਲ ਨਾ ਕਰਦੀ ਤਾਂ ਤੈਨੂੰ ਅੱਜ ਤਲਾਕਸ਼ੁਦਾ ਦਾ ਟੈਗ ਨਾ ਲੱਗਦਾ, ਤੇ ਮਾਂ ਨੇ ਕਦੇ ਵੀ ਨਹੀਂ ਚਾਹਿਆ ਸੀ ਕਿ ਤੂੰ ਉਹ ਘਰ ਛੱਡ ਕੇ ਜਾਵੇਂ, ਪਰ ਮੇਰੀ ਜਿੱਦ ਨੇ ਹਨਾ ਤੈਨੂੰ ਵਾਪਸ ਆਪਣੇ ਮਾਇਕੇ ਭੇਜ ਦਿੱਤਾ। ਤਾਂ ਵੀ ਇਸ ਗੱਲ ਦਾ ਮਾਂ ਵੀ ਬਹੁਤ ਫਿਕਰ ਕਰ ਗਈ। ਵੀ ਹੁਣ ਜਿਹੜੀ ਮਾਂ ਗੀ ਉਹ ਦਿੱਲੀ ਰਹਿੰਦੀ ਆ ਵੱਡੇ ਭਰਾ ਤੇ ਭਾਬੀ ਨਾਲ, ਤੇ ਮੈਂ ਕਾਨਪੁਰ ਦੇ ਵਿੱਚ ਨੌਕਰੀ ਕਰ ਰਿਹਾ। ਹੁਣ ਮਾਂ ਦੀ ਤਬੀਅਤ ਆ ਜਿਹੜੀ ਉਹ ਕਾਫੀ ਖਰਾਬ ਆ, ਇਸ ਕਰਕੇ ਮੈਨੂੰ ਅੱਜ ਭਰਾ ਭਾਬੀ ਦਾ ਫੋਨ ਆਇਆ ਸੀ, ਮੈਂ ਉਹਨਾਂ ਦਾ ਹਾਲ ਚਾਲ ਪੁੱਛਣ ਜਾ ਰਿਹਾ। ਇੱਦਾਂ ਹੀ ਗੱਲਾਂ ਬਾਤਾਂ ਕਰਦੇ ਆ ਉਹ, ਤੇ ਜਿਹੜਾ ਰਕੇਸ਼ ਹੁੰਦਾ ਉਹ ਆਪਣੀ ਗਲਤੀ ਤੇ ਪਛਤਾਵਾ ਕਰਦਾ। ਉਹ ਆਪਣੀ ਪਤਨੀ ਨੂੰ, ਸੀਮਾ ਨੂੰ ਕਹਿੰਦਾ ਕਿ ਤੇਰੇ ਨਾਲ ਤਲਾਕ ਹੋਣ ਤੋਂ ਬਾਅਦ ਮੈਨੂੰ ਤੇਰੀ ਕੀਮਤ ਸਮਝ ਆਈ ਆ, ਵੀ ਜਿਹੜਾ ਆਪਣਾ ਜੀਵਨ ਸਾਥੀ ਹੁੰਦਾ ਉਹ ਜ਼ਿੰਦਗੀ ਦੇ ਵਿੱਚ ਕਿੰਨਾ ਜ਼ਰੂਰੀ ਹੁੰਦਾ, ਵੀ ਮੈਂ ਆਪਣੀ ਛੋਟੀ ਜਿਹੀ ਜਿੱਦ ਕਰਕੇ ਤੈਨੂੰ ਗਵਾ ਲਿਆ, ਵੀ ਮੈਨੂੰ ਇਸ ਗੱਲ ਦਾ ਬਹੁਤ ਦੁੱਖ ਵੀ ਆ ਤੇ ਪਛਤਾਵਾ ਵੀ ਆ। ਕਹਿੰਦਾ ਤੇਰੇ ਜਾਣ ਤੋਂ ਬਾਅਦ ਮੈਨੂੰ ਵੀਰੇ ਨੇ ਤੇ ਮਾਂ ਨੇ ਘਰੋਂ ਕੱਢ ਦਿੱਤਾ ਤੇ ਬੇਦਖਲ ਕਰਤਾ ਸੀ। ਮੈਂ ਬਹੁਤ ਜ਼ਿਆਦਾ ਸ਼ਰਾਬ ਪੀਣ ਲੱਗ ਗਿਆ ਸੀ, ਪਰ ਕਹਿੰਦਾ ਮੈਂ ਸਾਲ 6 ਮਹੀਨੇ ਇੱਦਾਂ ਹੀ ਰੁਲਦਾ ਫਿਰਦਾ ਰਿਹਾ, ਤੇ ਮੈਨੂੰ ਇਹ ਚੀਜ਼ ਦਾ ਅਹਿਸਾਸ ਹੋਇਆ ਵੀ ਜੇ ਤੁਸੀਂ ਕੋਈ ਮਾੜੀ ਲੱਤ ਲੈ ਕੇ ਚੱਲਦੇ ਹੋ ਤਾਂ ਤੁਹਾਡੇ ਜਿਹੜੇ ਨੇੜਲੇ ਤੁਹਾਡੇ ਭੈਣ ਭਰਾ ਜਾਂ ਮਾਂ ਬਾਪ ਆ ਉਹ ਵੀ ਤੁਹਾਡੇ ਤੋਂ ਪਾਸਾ ਵੱਟ ਜਾਂਦੇ ਆ। ਤੇ ਕਹਿੰਦਾ ਫਿਰ ਮੈਂ ਆਪਣੇ ਆਪ ਨੂੰ ਸੁਧਾਰਨ ਬਾਰੇ ਸੋਚਿਆ। ਕਹਿੰਦਾ ਮੈਂ ਬੜਾ ਔਖਾ ਹੋ ਕੇ ਸ਼ਰਾਬ ਛੱਡੀ, ਤੇ ਉਸ ਤੋਂ ਬਾਅਦ ਕਹਿੰਦਾ ਮੈਂ ਨੌਕਰੀ ਲੱਭੀ। ਪਹਿਲਾਂ ਮੈਨੂੰ ਘੱਟ ਤਨਖਾਹ ਤੇ ਨੌਕਰੀ ਮਿਲੀ, ਤੇ ਹੁਣ ਕਹਿੰਦਾ ਮੇਰੀ ਨੌਕਰੀ ਹੈ ਜਿਹੜੀ ਵਧੀਆ, ਤੇ ਮੈਂ ਬੜਾ ਤੇਰੇ ਬਾਰੇ ਸੋਚਦਾ ਰਹਿੰਦਾ, ਤੇ ਪਰ ਕਹਿੰਦਾ ਮੈਂ ਤੇਰਾ ਸਾਹਮਣਾ ਕਰਨ ਦੀ ਹਿੰਮਤ ਨਹੀਂ ਹੋਈ ਮੇਰੇ 'ਚ। ਕਦੇ ਮੇਰਾ ਜੀਅ ਕਰਦਾ ਸੀ ਵੀ ਮੈਂ ਤੇਰੇ ਘਰ ਆ ਕੇ ਤੇਰਾ ਹਾਲ ਚਾਲ ਪੁੱਛਾਂ, ਪਰ ਕਹਿੰਦਾ ਫਿਰ ਮੈਨੂੰ ਇਸ ਚੀਜ਼ ਦਾ ਡਰ ਵੀ ਸੀ ਕਿ ਵੀ ਜਦੋਂ ਤਲਾਕ ਹੀ ਹੋ ਗਿਆ ਮੈਂ ਕਿਵੇਂ ਜਾਵਾਂ। ਤੇ ਕਹਿੰਦਾ ਵੀ ਅੱਜ ਜਦੋਂ ਤੁਸੀਂ ਮੈਨੂੰ ਇੱਥੇ ਟ੍ਰੇਨ 'ਚ ਮਿਲੇ ਤੇ ਕਹਿੰਦਾ ਮੈਨੂੰ ਦੁੱਖ ਹੋਇਆ ਤੁਹਾਡੀ ਸਿਹਤ ਵੇਖ ਕੇ, ਵੀ ਤੁਹਾਡੀ ਜਿਹੜੀ ਇਹ ਹਾਲਤ ਆ ਇਹ ਸ਼ਾਇਦ ਮੇਰੇ ਕਰਕੇ ਹੋਈ ਆ। ਉਸ ਤੋਂ ਬਾਅਦ ਉਹ ਦੋਨੋਂ ਇੱਕ ਦੂਜੇ ਨੂੰ ਪੁੱਛਦੇ ਆ ਕਿ ਵੀ ਕੀ ਤੁਸੀਂ ਵਿਆਹ ਕਰਵਾ ਲਿਆ? ਸੀਮਾ ਰਕੇਸ਼ ਨੂੰ ਪੁੱਛਦੀ ਆ ਤੇ ਰਕੇਸ਼ ਸੀਮਾ ਨੂੰ ਪੁੱਛਦਾ, ਤਾਂ ਦੋਨੇ ਨਾਂਹ ਦੇ ਵਿੱਚ ਜਵਾਬ ਦਿੰਦੇ ਆ। ਸੀਮਾ ਕਹਿੰਦੀ ਵੀ ਮੈਂ ਤੁਹਾਨੂੰ ਤਲਾਕ ਦੇਣ ਤੋਂ ਪਹਿਲਾਂ ਵੀ ਕਿਹਾ ਸੀ ਕਿ ਜਦੋਂ ਮੇਰੇ ਮਾਂ ਪਿਓ ਨੇ ਤੇਰੇ ਲੜ ਲਾਤਾ ਸੀ ਹਨਾ, ਤਾਂ ਮੈਂ ਤੁਹਾਨੂੰ ਸਭ ਕੁਝ ਮੰਨ ਲਿਆ ਸੀ, ਵੀ ਤਲਾਕ ਜਿਹੜਾ ਲੈਣਾ ਉਹ ਮੇਰੀ ਤਾਂ ਮੰਗ ਨਹੀਂ ਸੀ, ਵੀ ਮੈਂ ਤੁਹਾਡੇ ਲਈ ਹੀ ਤਲਾਕ ਦਿੱਤਾ ਸੀ।
ਤੇ ਰਕੇਸ਼ ਵੀ ਕਹਿੰਦਾ ਕਿ ਹਾਂ ਵੀ ਤੇਰੀ ਮੇਰੀ ਜ਼ਿੰਦਗੀ ਦੇ ਵਿੱਚ ਕੀ ਅਹਿਮੀਅਤ ਸੀ, ਇਹ ਵੀ ਮੈਨੂੰ ਬਾਅਦ 'ਚ ਸਮਝ ਆਈ, ਵੀ ਇਸ ਲਈ ਮੈਂ ਵੀ ਕਦੇ ਦੂਸਰੀ ਸ਼ਾਦੀ ਬਾਰੇ ਸੋਚਿਆ ਨਹੀਂ। ਕਹਿੰਦਾ ਵੀ ਪਹਿਲਾਂ ਤਾਂ ਮੇਰੇ 2-3 ਸਾਲ ਤਾਂ ਮੈਂ ਆਪਦੀ ਜ਼ਿੰਦਗੀ ਖਰਾਬ ਕੀਤੀ, ਸ਼ਰਾਬ ਪੀਤੀ, ਮੈਂ ਘਰੇ ਲੜਦਾ, ਮਾਂ ਬਾਊ ਜੀ ਨੂੰ ਵੀ ਕੁੱਟਦਾ, ਵੀਰੇ ਨਾਲ ਵੀ ਲੜ ਪੈਂਦਾ ਸੀ। ਵੀ ਜਦੋਂ ਉਹਨਾਂ ਨੇ ਮੈਨੂੰ ਬੇਦਖਲ ਕਰਤਾ ਤਾਂ ਮੈਨੂੰ ਫੇਰ ਅਸਲ ਸਮਝ ਆਈ ਆ ਵੀ ਜ਼ਿੰਦਗੀ ਜਿਹੜੀ ਕੀ ਆ ਤੇ ਇਹਨੂੰ ਆਪਾਂ ਕਿਵੇਂ ਗਵਾ ਰਹੇ ਆ। ਇੱਦਾਂ ਗੱਲਾਂ ਬਾਤਾਂ ਕਰਦੇ ਉੱਥੇ ਨਾ ਟ੍ਰੇਨ ਦੇ ਵਿੱਚ ਇੱਕ ਕੁਲਫੀ ਵਾਲਾ ਆ ਜਾਂਦਾ ਤੇ ਜਿਹੜਾ ਰਕੇਸ਼ ਆ ਉਹ ਕੁਲਫੀ ਵਾਲੇ ਨੂੰ ਆਵਾਜ਼ ਮਾਰਦਾ ਤੇ ਉਹ ਦੋ ਕੁਲਫੀਆਂ ਲੈਂਦਾ, ਇੱਕ ਉਹ ਸੀਮਾ ਨੂੰ ਦਿੰਦਾ ਤੇ ਇੱਕ ਆਪ ਖਾਂਦਾ। ਤਾਂ ਸੀਮਾ ਜਿਹੜੀ ਉਹਦੇ ਵੱਲ ਵੇਖਦੀ ਆ ਤੇ ਉਹਨੂੰ ਕਹਿੰਦੀ ਆ ਕਿ ਵੀ ਤੁਹਾਡੇ ਯਾਦ ਆ ਹਜੇ ਵੀ ਮੈਨੂੰ ਕੁਲਫੀ ਬਹੁਤ ਪਸੰਦ ਆ? ਉਹ ਕਹਿੰਦਾ ਵੀ ਹਾਂ, ਜਦੋਂ ਤੂੰ ਮੇਰੇ ਕੋਲ ਸੀ, ਜਿਹੜੀਆਂ ਚੀਜ਼ਾਂ ਦਾ ਤੈਨੂੰ ਸ਼ੌਂਕ ਸੀ, ਜਿਹੜੀਆਂ ਖਾਣ ਪੀਣ ਦੀਆਂ ਚੀਜ਼ਾਂ ਦੀ ਤੂੰ ਸ਼ੌਕੀਨ ਸੀ, ਉਹ ਮੇਰੇ ਸਾਰੀਆਂ ਯਾਦ ਆ। ਜਦੋਂ ਕਹਿੰਦਾ ਮੈਂ ਕਦੇ ਇਕੱਲਾ ਬੈਠਾ ਹੁੰਦਾ ਤਾਂ ਉਹ ਗੱਲਾਂ ਮੇਰੇ ਬਹੁਤ ਯਾਦ ਆਉਂਦੀਆਂ। ਤੇ ਉਹ ਨਾ ਉਹਦੇ ਵੱਲ ਟਿਕ ਟਿਕੀ ਲਗਾ ਕੇ ਵੇਖਦੀ ਰਹਿੰਦੀ ਆ। ਉਹ ਕਹਿੰਦੀ ਵੀ ਜੇ ਤੈਨੂੰ ਇੰਨਾ ਅਹਿਸਾਸ ਹੋ ਗਿਆ ਸੀ ਵੀ ਤੂੰ ਮੈਨੂੰ ਕਦੇ ਮਿਲਣ ਦੀ ਕੋਸ਼ਿਸ਼ ਕਿਉਂ ਨਹੀਂ ਕੀਤੀ? ਉਹ ਕਹਿੰਦਾ ਬਸ ਮੈਨੂੰ ਇਸ ਗੱਲ ਦੀ ਸ਼ਰਮਿੰਦਗੀ ਸੀ ਕਿ ਮੈਂ ਤੈਨੂੰ ਕਿਵੇਂ ਫੇਸ ਕਰਾਂ। ਤੇ ਉਹ ਕਹਿੰਦੀ ਵੀ ਚਲੋ ਠੀਕ ਹੀ ਗੱਲ ਹੋਈ ਵੀ ਅੱਜ ਆਪਾਂ ਟ੍ਰੇਨ ਦੇ ਵਿੱਚ ਮਿਲ ਗਏ। ਉਹ ਕਹਿੰਦਾ ਵੀ ਤੂੰ ਕਿੱਥੇ ਜਾ ਰਹੀ ਆ? ਉਹ ਕਹਿੰਦੀ ਵੀ ਦਿੱਲੀ ਦੇ ਵਿੱਚ ਇੱਕ ਕੰਪਨੀ ਦੇ ਵਿੱਚ ਮੇਰੀ ਇੰਟਰਵਿਊ ਆ, ਮੈਂ ਜੋਬ ਲਈ ਅਪਲਾਈ ਕੀਤਾ ਸੀ। ਤੇ ਰਕੇਸ਼ ਨੂੰ ਉਹ ਪੁੱਛਦੀ ਆ ਕਿ ਤੁਸੀਂ ਵਾਪਸ ਕਦੋਂ ਆਉਣਾ? ਉਹ ਕਹਿੰਦਾ ਵੀ ਮੈਂ ਕੱਲ੍ਹ ਵਾਪਸ ਆਉਣਾ। ਤੇ ਉਹ ਸੀਮਾ ਨੂੰ ਪੁੱਛਦਾ ਵੀ ਤੂੰ ਕਦੋਂ ਆਉਣਾ? ਉਹ ਕਹਿੰਦੀ ਮੈਂ ਵੀ ਬਸ ਜਦੋਂ ਮੇਰੀ ਇੰਟਰਵਿਊ ਹੋ ਗਈ ਬਸ ਕੱਲ੍ਹ ਆ ਜੂੰ। ਉਹ ਕਹਿੰਦਾ ਵੀ ਜੇ ਤੁਹਾਨੂੰ ਇਤਰਾਜ਼ ਨਾ ਹੋਵੇ ਤਾਂ ਮੈਂ ਆਪਣੀਆਂ ਟਿਕਟਾਂ ਲੈ ਲਵਾਂ। ਉਹ ਕਹਿੰਦੀ ਵੀ ਚੱਲ ਲੈ ਲਿਓ, ਵੀ ਵੈਸੇ ਜੇ ਤੁਸੀਂ ਕਿਸੇ ਗੱਲ ਦਾ ਬੁਰਾ ਨਾ ਮਨਾਓ ਤਾਂ ਕੀ ਵੀ ਮੈਂ ਤੁਹਾਡੇ ਘਰ ਹੈ ਨਾ, ਜਿੱਥੇ ਤੁਹਾਡੇ ਭਰਾ ਭਾਬੀ ਰਹਿੰਦੇ ਆ ਤੇ ਮਾਂ ਬਾਊ ਜੀ ਰਹਿੰਦੇ ਆ, ਵੀ ਮੈਂ ਜਾ ਸਕਦੀ ਹਾਂ, ਵੀ ਮੈਂ ਮਾਂ ਨੂੰ ਮਿਲਣਾ ਚਾਹੁੰਦੀ ਹਾਂ, ਵੀ ਉਹ ਇੰਨੇ ਬਿਮਾਰ ਆ। ਕਹਿੰਦਾ ਵੀ ਇਸ ਤੋਂ ਵੱਧ ਖੁਸ਼ੀ ਦੀ ਗੱਲ ਮੇਰੇ ਲਈ ਕੀ ਹੋਊ, ਵੀ ਨਾਲੇ ਭਰਾ ਭਾਬੀ ਤੇ ਜਿਹੜੇ ਮਾਂ ਬਾਊ ਜੀ ਆ ਤੈਨੂੰ ਦੇਖ ਕੇ ਬਹੁਤ ਖੁਸ਼ ਹੋਣਗੇ। ਚਲੋ ਕਹਿੰਦੀ ਵੀ ਠੀਕ ਹੈ, ਵੀ ਇੰਟਰਵਿਊ ਤੋਂ ਬਾਅਦ ਮੈਂ ਤੁਹਾਨੂੰ ਫੋਨ ਕਰੂੰਗੀ। ਉਹ ਇੱਕ ਦੂਜੇ ਨੂੰ ਨੰਬਰ ਦੇ ਦਿੰਦੇ ਆ ਹੈ ਨਾ। ਤੇ ਉਹਦੀ ਦੂਸਰੇ ਦਿਨ ਇੰਟਰਵਿਊ ਹੁੰਦੀ ਆ, ਤਾਂ ਇੰਟਰਵਿਊ ਤੋਂ ਬਾਅਦ ਉਹ ਰਕੇਸ਼ ਨੂੰ ਫੋਨ ਕਰਦੀ ਆ, ਕਹਿੰਦੀ ਵੀ ਮੈਂ ਸੀਮਾ ਬੋਲ ਰਹੀ ਹਾਂ, ਮੇਰੀ ਇੰਟਰਵਿਊ ਆ ਹੋ ਗਈ ਆ ਤੇ ਕੀ ਮੈਂ ਘਰੇ ਆ ਸਕਦੀ ਹਾਂ? ਉਹਨੂੰ ਐਡਰੈਸ ਦੇ ਦਿੰਦਾ ਘਰ ਦਾ, ਕਹਿੰਦਾ ਵੀ ਆ ਜਾ, ਵੀ ਮੈਂ ਘਰੇ ਦੱਸਿਆ ਨਹੀਂ, ਵੀ ਆਪਾਂ ਸਰਪ੍ਰਾਈਜ਼ ਹੀ ਦੇਵਾਂਗੇ ਤੇ ਮੈਂ ਤੇਰਾ ਬੇਸਬਰੀ ਨਾਲ ਇੰਤਜ਼ਾਰ ਕਰੂੰਗਾ। ਚੱਲ ਜਿਹੜੀ ਸੀਮਾ ਗੀ ਉਹ ਆਪਣੇ ਸਹੁਰਿਆਂ ਦੇ ਘਰ ਜਾਂਦੀ ਆ ਤੇ ਜਦੋਂ ਦਰਵਾਜ਼ੇ 'ਤੇ ਜਾ ਕੇ ਦਰਵਾਜ਼ਾ ਖੜਕਾਉਂਦੀ ਆ ਤਾਂ ਜਿਹੜਾ ਰਕੇਸ਼ ਆ ਉਹ ਆਪਣੀ ਭਾਬੀ ਨੂੰ ਦਰਵਾਜ਼ਾ ਖੋਲ੍ਹਣ ਭੇਜਦਾ, ਕਿਉਂਕਿ ਉਹਨੂੰ ਤਾਂ ਪਤਾ ਹੀ ਸੀ ਵੀ ਸੀਮਾ ਆਈ ਆ। ਤਾਂ ਜਿਹੜੀ ਸੀਮਾ ਦੀ ਜਠਾਣੀ ਹੁੰਦੀ ਆ ਉਹ ਸੀਮਾ ਨੂੰ ਦਰਵਾਜ਼ੇ 'ਤੇ ਖੜ੍ਹੀ ਵੇਖ ਕੇ ਬੜੀ ਹੈਰਾਨ ਹੁੰਦੀ ਆ ਤੇ ਉਹ ਵੀ ਉਹਦੀ ਜਿਹੜੀ ਹਾਲਤ ਵੇਖ ਕੇ, ਤਰਸਯੋਗ ਹਾਲਤ ਵੇਖ ਕੇ ਉਹਨੂੰ ਵੀ ਦੁੱਖ ਹੁੰਦਾ ਤੇ ਉਹਨੂੰ ਭੱਜ ਕੇ ਮਿਲਦੀ ਆ ਤੇ ਉਹਨੂੰ ਅੰਦਰ ਲੈ ਕੇ ਜਾਂਦੀ ਆ। ਤੇ ਫਿਰ ਅੱਗੇ ਰਕੇਸ਼ ਦੀ ਮਾਂ ਜਿਹੜੀ ਉਹ ਵੀ ਆਪਣੀ ਨੂੰਹ ਨੂੰ ਹੈ ਨਾ ਘੁੱਟ ਕੇ ਮਿਲਦੀ ਆ ਤੇ ਉਹਨੂੰ ਕਹਿੰਦੀ ਆ ਵੀ ਪੁੱਤ ਤੇਰੇ ਜਾਣ ਦੇ ਗਮ ਦੇ ਵਿੱਚ ਵੀ ਮੈਂ ਤਾਂ ਹੈ ਨਾ ਮੰਜਾ ਹੀ ਮੱਲ ਲਿਆ। ਤੇ ਉਹਨੂੰ ਕਹਿੰਦੀ ਆ ਵੀ ਤੇਰੀ ਕੀ ਹਾਲਤ ਹੋ ਗਈ ਤੇ ਤੂੰ ਇੱਥੇ ਕਿਵੇਂ? ਫਿਰ ਸੀਮਾ ਜਿਹੜੀ ਸਾਰੀ ਗੱਲ ਦੱਸਦੀ ਆ ਵੀ ਮੈਂ ਤੇ ਰਕੇਸ਼ ਮਿਲੇ ਸੀ। ਤੇ ਉਹ ਕਹਿੰਦੀ ਵੀ ਹਾਂ, ਕਹਿੰਦੀ ਮੈਨੂੰ ਰਕੇਸ਼ ਨੇ ਸਾਰੀ ਗੱਲ ਦੱਸਤੀ ਸੀ, ਵੀ ਇਸੇ ਲਈ ਮੈਂ ਮਿਲਣ ਆਈ ਆ।
ਗੱਲਾਂ ਬਾਤਾਂ ਕਰਦੇ ਆ ਤੇ ਉਹ ਦੱਸਦੀ ਆ ਕਿ ਮੈਨੂੰ ਨੌਕਰੀ ਮਿਲ ਗਈ ਆ। ਉਹਦੀ ਸੱਸ ਆ ਜਿਹੜੀ ਉਹਨੂੰ ਵਧਾਈ ਦਿੰਦੀ ਆ ਤੇ ਉਹਦੀ ਸੱਸ ਉਹਨੂੰ ਪੁੱਛਦੀ ਆ ਕਿ ਕੀ ਤੂੰ ਦੂਸਰਾ ਵਿਆਹ ਕੀਤਾ? ਉਹ ਕਹਿੰਦੀ ਵੀ ਨਹੀਂ ਮੰਮੀ, ਵੀ ਮੈਂ ਦੂਸਰਾ ਵਿਆਹ ਨਹੀਂ ਕਰਨਾ ਤੇ ਵੀ ਮੈਂ ਰਕੇਸ਼ ਨੂੰ ਹੀ ਆਪਣਾ ਸਭ ਕੁਝ ਮੰਨਿਆ ਸੀ, ਵੀ ਜੇ ਮੇਰੀ ਕਿਸਮਤ ਦੇ ਵਿੱਚ ਸੁੱਖ ਹੁੰਦਾ ਤੇ ਸਾਡਾ ਤਲਾਕ ਹੀ ਕਿਉਂ ਹੁੰਦਾ। ਪਰ ਜਿਹੜੀ ਉਹਦੀ ਸੱਸ ਆ ਉਹ ਕਹਿੰਦੀ ਵੀ ਜੇ ਤੈਨੂੰ ਬੁਰਾ ਨਾ ਲੱਗੇ ਵੀ ਰਕੇਸ਼ ਨੇ ਵੀ ਦੂਸਰੀ ਸ਼ਾਦੀ ਕੀਤੀ ਨਹੀਂ, ਤਾਂ ਕੀ ਤੂੰ ਵਾਪਸ ਮੇਰੀ ਨੂੰਹ ਬਣ ਸਕਦੀ ਆ? ਉਹ ਕਹਿੰਦੀ ਵੀ ਮੈਨੂੰ ਕੋਈ ਇਤਰਾਜ਼ ਨਹੀਂ, ਪਰ ਮੈਂ ਆਪਣੀ ਗੱਲ ਕਰਨਾ ਚਾਹੁੰਦੀ ਆ ਹਨਾ ਭਰਾ ਨਾਲ, ਆਪਣੀ ਮਾਂ ਨਾਲ, ਵੀ ਉਹਨਾਂ ਦੀ ਜੇ ਸਹਿਮਤੀ ਹੋਈ ਤਾਂ ਮੈਨੂੰ ਕੋਈ ਇਤਰਾਜ਼ ਨਹੀਂ। ਉਹ ਕਹਿੰਦੀ ਫਿਰ ਗੱਲ ਤੂੰ ਨਹੀਂ ਕਰੇਂਗੀ, ਗੱਲ ਅਸੀਂ ਕਰਾਂਗੇ। ਉਹ ਜਦੋਂ ਦੂਸਰੇ ਦਿਨ ਵਾਪਸ ਜਾਣ ਦੀ ਆਗਿਆ ਮੰਗਦੀ ਆ ਤਾਂ ਜਿਹੜੀ ਉਹਦੀ ਸੱਸ ਆ ਉਹ ਕਹਿੰਦੀ ਵੀ ਅਸੀਂ ਜਲਦੀ ਤੇਰੇ ਘਰ ਆਵਾਂਗੇ ਦੁਬਾਰਾ ਤੇਰਾ ਹੱਥ ਮੰਗਣ। ਚਲੋ ਜਿਹੜਾ ਰਕੇਸ਼ ਤੇ ਸੀਮਾ ਟ੍ਰੇਨ ਦੇ ਵਿੱਚ ਆਉਂਦੇ ਆ ਵਾਪਸ ਤੇ ਉਹਨਾਂ ਨੂੰ ਇੱਕ ਦੂਜੇ ਦੇ ਤੋਂ ਦੂਰ ਹੋਣ ਦਾ ਤੇ ਵਿਛੜਨ ਦਾ ਬਹੁਤ ਦੁੱਖ ਹੁੰਦਾ। ਇੱਦਾਂ ਹੀ ਗੱਲਾਂ ਬਾਤਾਂ ਕਰਦੇ ਉਹਨਾਂ ਦਾ ਸਫ਼ਰ ਲੰਘ ਜਾਂਦਾ ਤੇ ਸੀਮਾ ਜਿਹੜੀ ਘਰ ਆ ਜਾਂਦੀ ਆ। ਘਰ ਆ ਕੇ ਉਹ ਆਪਣੀ ਮਾਂ ਨੂੰ ਦੱਸਦੀ ਆ ਕਿ ਮੈਨੂੰ ਨੌਕਰੀ ਮਿਲ ਗਈ ਤੇ ਉਹਦੀ ਮਾਂ ਖੁਸ਼ ਹੁੰਦੀ ਆ ਤੇ ਪਰ ਉਹ ਦੱਸਦੀ ਨਹੀਂ ਕਿ ਮੈਂ ਵੀ ਆਪਣੀ ਸੱਸ ਨੂੰ ਮਿਲ ਕੇ ਆਈ ਆ, ਕਿਉਂਕਿ ਉਹਨੂੰ ਵੀ ਇਹ ਸੀ ਵੀ ਮੈਂ ਵੀ ਸਰਪ੍ਰਾਈਜ਼ ਹੀ ਦੇਵਾਂ। ਤੇ ਤੀਸਰੇ ਦਿਨ ਜਿਹੜਾ ਸੀਮਾ ਦਾ ਜੇਠ ਦਾ ਫੋਨ ਆਉਂਦਾ ਵੀ ਸੀਮਾ, ਵੀ ਮੈਂ ਰਕੇਸ਼ ਤੇ ਤੇਰੀ ਭਾਬੀ ਤੇ ਮਾਂ ਬਾਬੂ ਜੀ ਅਸੀਂ ਸਾਰੇ ਤੇਰੇ ਘਰ ਆ ਰਹੇ ਹਾਂ। ਤੇ ਉਹ ਫਿਰ ਆਪਣੀ ਮਾਂ ਨੂੰ ਦੱਸਦੀ ਆ ਕਿ ਉਹ ਆ ਰਹੇ ਨੇ, ਮੇਰੇ ਸਹੁਰੇ ਆ ਰਹੇ ਨੇ। ਤਾਂ ਉਹ ਆਪਦੀ ਮਾਂ ਨੂੰ ਸਾਰੀ ਗੱਲ ਦੱਸ ਦਿੰਦੀ ਆ ਵੀ ਇੱਦਾਂ ਅਸੀਂ ਟ੍ਰੇਨ 'ਚ ਮਿਲੇ ਸੀਗੇ ਤੇ ਇੱਦਾਂ ਮੇਰੀ ਸੱਸ ਆ ਜਿਹੜੀ ਵੀ ਉਹ ਮੇਰਾ ਗਮ ਕਰਦੀ ਆ ਤੇ ਉਹ ਮੈਨੂੰ ਵਾਪਸ ਲਿਜਾਣਾ ਚਾਹੁੰਦੇ ਆ। ਤੇ ਚਲੋ ਭਾਈ ਉਹ ਆ ਜਾਂਦੇ ਆ। ਉਹ ਜਿਹੜੀ ਸੀਮਾ ਦੇ ਪਰਿਵਾਰ ਵਾਲੇ ਹੁੰਦੇ ਆ ਉਹਨਾਂ ਦੀ ਆਓ ਭਗਤ ਕਰਦੇ ਆ ਤੇ ਬੈਠ ਕੇ ਗੱਲਾਂ ਬਾਤਾਂ ਕਰਦੇ ਆ। ਰਕੇਸ਼ ਹੁੰਦਾ ਉਹ ਆਪਣੀ ਗਲਤੀ ਲਈ ਮਾਫੀ ਮੰਗਦਾ। ਇਹਨਾਂ ਗੱਲਾਂ ਤੇ ਵਿਚਾਰ ਚਰਚਾ ਹੁੰਦੀ ਆ ਕਿ ਅੱਜ ਤੋਂ ਬਾਅਦ ਜੇ ਕੋਈ ਇੱਦਾਂ ਦੀ ਗੱਲ, ਪਹਿਲੀ ਗੱਲ ਤਾਂ ਹੋਊਗੀ ਨਹੀਂ, ਜੇ ਹੋਈ ਵੀ ਤਾਂ ਇਹ ਗੱਲ ਇੱਥੋਂ ਤੱਕ ਨਹੀਂ ਪਹੁੰਚੂਗੀ ਤਲਾਕ ਤੱਕ। ਤੇ ਟੁੱਟ ਕੇ ਜੁੜਿਆ ਜਿਹੜਾ ਰਿਸ਼ਤਾ ਹੁੰਦਾ ਦੁਬਾਰਾ, ਉਹਦੇ ਵਿੱਚ ਕਦੇ ਵੀ ਇੱਦਾਂ ਗਲਤੀਆਂ ਦੀ ਗੁੰਜਾਇਸ਼ ਵੈਸੇ ਰਹਿੰਦੀ ਨਹੀਂ। ਸੀਮਾ ਦੇ ਜਿਹੜੇ ਘਰ ਵਾਲੇ ਹੁੰਦੇ ਹੈਗੇ ਉਹ ਬੜਾ ਖੁਸ਼ ਹੁੰਦੇ ਆ, ਕਿਉਂਕਿ ਉਹਨਾਂ ਨੂੰ ਸੀਮਾ ਦੇ ਵਾਪਸ ਘਰੇ ਆ ਕੇ ਬੈਠਣ ਦਾ ਬਹੁਤ ਬੋਝ ਸੀ। ਤੇ ਉਹ ਉਹਦੀ ਸੱਸ ਨੂੰ ਸਹਿਮਤੀ ਦੇ ਦਿੰਦੇ ਆ ਕਿ ਅਸੀਂ ਦੁਬਾਰਾ ਇਹਨਾਂ ਦੀ ਸ਼ਾਦੀ ਕਰਨ ਲਈ ਤਿਆਰ ਆ। ਤੇ ਥੋੜ੍ਹੇ ਦਿਨਾਂ ਬਾਅਦ ਉਹਨਾਂ ਦੀ ਮੰਦਰ ਦੇ ਵਿੱਚ ਲਿਜਾ ਕੇ ਸ਼ਾਦੀ ਕਰ ਦਿੱਤੀ ਜਾਂਦੀ ਆ। ਸੀਮਾ ਵਾਪਸ ਆਪਣੇ ਸਹੁਰੇ ਘਰ ਚਲੀ ਜਾਂਦੀ ਆ। ਫਿਰ ਜਿਹੜਾ ਰਕੇਸ਼ ਹੁੰਦਾ ਉਹ ਵੀ ਆਪਣੀ ਬਦਲੀ ਦਿੱਲੀ ਦੀ ਕਰਵਾ ਲੈਂਦਾ ਤੇ ਸੀਮਾ ਨੂੰ ਵੀ ਦਿੱਲੀ ਦੇ ਵਿੱਚ ਨੌਕਰੀ ਮਿਲੀ ਹੁੰਦੀ ਆ। ਫਿਰ ਉਹ ਸਾਰੇ ਉਹਦੇ ਭਰਾ ਭਾਬੀ ਤੇ ਮਾਂ-ਬਾਪ ਨਾਲ ਉਸੇ ਘਰ ਵਿੱਚ ਰਹਿੰਦੇ ਆ। ਹਾਂਜੀ ਦੋਸਤੋ, ਆਪਣੀ ਇਸ ਕਹਾਣੀ ਸੁਣਾਉਣ ਦਾ ਮੰਤਵ ਕਿ ਪਤੀ ਪਤਨੀ ਦਾ ਜਿਹੜਾ ਰਿਸ਼ਤਾ ਉਹ ਸਾਰੇ ਰਿਸ਼ਤਿਆਂ ਤੋਂ ਨੇੜੇ ਹੁੰਦਾ ਤੇ ਇਹ ਗੱਲਾਂ ਸਾਨੂੰ ਬਾਅਦ ਦੇ ਵਿੱਚ ਅਹਿਸਾਸ ਹੁੰਦਾ ਜਦੋਂ ਕੋਈ ਰਿਸ਼ਤਾ ਸਾਡੇ ਤੋਂ ਦੂਰ ਹੋ ਜਾਂਦਾ। ਨਿੱਕੀਆਂ ਨਿੱਕੀਆਂ ਗੱਲਾਂ ਕਰਕੇ ਕਦੇ ਵੀ ਰਿਸ਼ਤੇ ਨਹੀਂ ਤੋੜਨੇ ਚਾਹੀਦੇ। ਤੇ ਇੱਕ ਇਸ ਤੋਂ ਸਿੱਖਿਆ ਮਿਲਦੀ ਹੈ ਕਿ ਇੱਕ ਕਾਗਜ਼ ਦੇ ਟੁਕੜੇ ਤੇ ਕੀਤੇ ਗਏ ਸਾਈਨ ਆ ਜਿਹੜੇ ਉਹ ਕਦੇ ਵੀ ਸਾਡੇ ਰਿਸ਼ਤਿਆਂ ਨੂੰ ਤੋੜਨ ਦੀ ਸਮਰੱਥਾ ਨਹੀਂ ਰੱਖਦੇ।
ਰਿਸ਼ਤੇ ਆ ਜਿਹੜੇ ਉਹ ਇੱਕ ਕਾਗਜ਼ ਦੇ ਟੁਕੜੇ ਦੇ ਸਾਈਨ ਦੇ ਮੁਹਤਾਜ ਨਹੀਂ ਹੁੰਦੇ। ਜੇ ਤੁਸੀਂ ਇੱਕ ਦੂਜੇ ਦੀ ਦਿਲੋਂ ਕਦਰ ਕਰਦੇ ਹੋ ਤੇ ਇੱਕ ਦੂਜੇ ਨਾਲ ਜੁੜੇ ਹੋ, ਤਾਂ ਤੁਹਾਨੂੰ ਕੋਈ ਵੀ ਹੈ ਜਿਹੜਾ ਦੂਰ ਨਹੀਂ ਕਰ ਸਕਦਾ। ਮੈਨੂੰ ਉਮੀਦ ਹੈ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਜੇਕਰ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਕਰਨਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।